ਇਹ ਬੀਜੇਪੀ ਦੀ ਚਾਲ ਹੈ, ਕਿਉਂਕਿ ਅੱਜ ਬੀਜੇਪੀ ਦਾ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਇਹ ਬਿਆਨ ਦੇ ਰਿਹਾ ਹੈ ਕਿ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਕੋਲੋਂ ਪ੍ਰਧਾਨਗੀ ਨਹੀਂ ਚੱਲਦੀ ਤਾਂ ਉਹ ਜੇਪੀ ਨੱਡਾ ਜੀ ਨਾਲ ਜਾਂ ਮੋਦੀ ਜੀ ਨਾਲ ਗੱਲ ਕਰ ਲੈਣ, ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਵਿਖਾ ਦਿਆਂਗੇ। ਉਹਦਾ ਕਹਿਣ ਦਾ ਮਤਲਬ ਇਹੀ ਹੈ ਵੀ ਇਹ ਜਿਹੜਾ ਧੜਾ ਅਸੀਂ ਖੜਾ ਕੀਤਾ, ਸੋ ਇਹ ਸੱਚ ਜਿਹੜਾ ਸਾਰੇ ਲੋਕਾਂ ਦੇ ਸਾਹਮਣੇ ਆ ਚੁੱਕਾ। ਜਿਵੇਂ ਹੁਣ ਚੰਦੂ ਮਾਜਰਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਇਸ ਗੱਲੋਂ ਨਾਰਾਜ਼ ਸਨ ਕਿ ਉਹ ਚਾਹੁੰਦੇ ਸੀ, ਕੋਰ ਕਮੇਟੀ ਦੀ ਮੀਟਿੰਗਾਂ 'ਚ ਰੌਲਾ ਪਾਉਂਦੇ ਰਹੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀਆਂ ਚੋਣਾਂ ਨੇ ਉਹ ਬੀਜੇਪੀ ਨਾਲ ਗੱਠਜੋੜ ਕਰਕੇ ਲੜੀਆਂ ਜਾਣ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਆਖਿਆ, ਚੰਦੂ ਮਾਜਰਾ ਸਾਹਿਬ, ਇਹ ਬਿਲਕੁਲ ਨਹੀਂ ਹੋ ਸਕਦਾ, ਬੀਜੇਪੀ ਨੇ ਸਾਡੀ ਪਿੱਠ ਤੇ ਛੁਰਾ ਮਾਰਿਆ, ਸਾਡੇ ਬੰਦੀ ਸਿੰਘਾਂ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਉਹਨਾਂ ਨੇ ਉਹਨਾਂ ਨੂੰ ਰਿਹਾ ਨਹੀਂ ਕੀਤਾ, ਸਾਡੇ ਕਿਸਾਨੀ ਮੁੱਦੇ ਜਿਹੜੇ ਆ ਉਵੇਂ ਦੇ ਉਵੇਂ ਰੱਖੀ ਬੈਠੀ ਹੈ, ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਸਿੱਧਾ ਦਖਲਅੰਦਾਜ਼ੀ ਕਰਨ ਲੱਗ ਪਈ ਹੈ, ਇਸ ਕਰਕੇ ਅਸੀਂ ਬੀਜੇਪੀ ਦੇ ਨਾਲ ਜਰਾ ਜਿੰਨਾ ਵੀ ਗੱਠਜੋੜ ਨਹੀਂ ਕਰਾਂਗੇ। ਵੇਖੋ ਜੀ, ਪਾਰਟੀ ਕੋਈ ਦੁਫਾੜ ਨਹੀਂ ਹੋਈ, ਪਾਰਟੀ ਜਿਉਂਦੀ ਤਿਉਂ ਹੈ ਪਾਰਟੀ ਦੇ ਨਾਲ ਜਿੰਨੇ ਜੁੜੇ ਹੋਏ ਲੋਕ ਨੇ, ਚਾਹੇ ਉਹ ਹਲਕਾ ਇੰਚਾਰਜ ਨੇ, ਚਾਹੇ ਉਹ ਵਰਕਿੰਗ ਕਮੇਟੀ ਦੇ ਮੈਂਬਰ ਨੇ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਨੇ, ਉਹ ਸਾਰੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਹੈ।
ਜੀ।
ਇਹ ਜਿਹੜਾ ਛੋਟਾ ਜਿਹਾ ਇੱਕ ਧੜਾ ਖੜਾ ਕੀਤਾ ਗਿਆ, ਇਹ ਬੜੇ ਚਿਰ ਤੋਂ ਕੋਸ਼ਿਸ਼ ਚੱਲ ਰਹੀ ਸੀ ਭਾਜਪਾ ਦੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਿਵੇਂ ਕਰਨਾ ਹੈ। ਸਰਕਾਰ 'ਚ ਰਹਿੰਦਿਆਂ ਵੀ ਭਾਜਪਾ ਜਿਹੜਾ ਸ਼ੜਯੰਤਰ ਰਚਦੀ ਰਹੀ ਹੈ ਤੇ ਉਦੋਂ ਬਾਅਦ ਦੇ ਵਿੱਚ, ਸਰਕਾਰ ਜਾਣ ਤੋਂ ਬਾਅਦ ਦੇ ਵਿੱਚ ਵੀ ਭਾਜਪਾ ਖੁੱਲ੍ਹੇਆਮ ਹੀ ਸਾਡੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਉਹਨੇ ਅਕਾਲੀ ਦਲ ਦੇ ਵਿੱਚੋਂ ਬੰਦੇ ਪੱਟਣੇ ਸ਼ੁਰੂ ਕਰ ਦਿੱਤੇ। ਇਹ ਜਿੰਨਾ ਲਾਣਾ ਕੱਲ ਬੈਠਾ ਸੀ, ਜਿਹੜਾ ਅਕਾਲੀ ਦਲ ਨੂੰ ਬਾਗੀ ਧੜਾ ਆਪਣੇ ਆਪ ਨੂੰ ਕਹਾਉਂਦਾ ਹੈ, ਜਿਹੜਾ ਕਹਿੰਦੇ ਕਿ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਮਨਜ਼ੂਰ ਨਹੀਂ, ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਵੇਖੋ ਤੁਸੀਂ ਸਿਕੰਦਰ ਸਿੰਘ ਮਲੂਕਾ ਬੈਠਾ ਹੈ, ਜਿਹਦੀ ਨੂੰਹ ਨੇ ਭਾਜਪਾ ਵੱਲੋਂ ਇਲੈਕਸ਼ਨ ਲੜਿਆ, ਖੁਦ ਇਹ ਬੀਜੇਪੀ ਦੀ ਜਿਹੜੀ ਸਿਫਤ ਕਰਦਾ ਪਿਆ ਥੋੜੇ ਦਿਨ ਪਹਿਲਾਂ, ਜਦ ਕਿ ਅਕਾਲੀ ਸਰਕਾਰ ਵਿੱਚ ਇਹ ਜਿੰਨੀ ਵਾਰ ਅਕਾਲੀ ਸਰਕਾਰ ਆਈ ਇਹ ਮੰਤਰੀ ਬਣਦਾ ਰਿਹਾ, ਇਹਦਾ ਮੁੰਡਾ ਚੰਗੇ ਰੁਤਬੇ ਦੇ ਕਿਤੇ ਨਾ ਕਿਤੇ ਰਿਹਾ, ਇਹਦੀ ਨੂੰਹ ਨੂੰ ਡੀਸੀ ਤੱਕ ਦੀ, ਆਈਏਐਸ ਤੱਕ ਦੀ ਡਿਗਰੀ ਤੱਕ ਸਰਕਾਰ ਨੇ ਪਹੁੰਚਾਇਆ।
ਹੂੰ ਹੂੰ
ਮਤਲਬ ਕਿ ਇੱਕ ਕਿਰਤ ਘਣਤਾ ਦਾ ਇਹ ਬੰਦਾ ਸਬੂਤ ਦੇ ਗਿਆ। ਉਸ ਤੋਂ ਬਾਅਦ ਤੁਸੀਂ ਵੇਖ ਲਓ ਢੀਂਡਸਾ ਪਰਿਵਾਰ, ਜਿਹੜੇ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਕਦੇ ਵੀ ਜਿੱਤੇ ਨਹੀਂ, ਉਹ ਹਮੇਸ਼ਾ ਰਾਜ ਸਭਾ ਦੇ ਮੈਂਬਰ ਵੀ ਰਹੇ ਆ ਪਾਰਟੀ ਦੇ ਸਿਰ ਤੇ, ਉਹ ਕੇਂਦਰ ਦੇ ਵਜ਼ੀਰ ਵੀ ਰਹੇ ਆ, ਤੇ ਉਹਨਾਂ ਦਾ ਮੁੰਡਾ ਵੀ ਪੰਜਾਬ ਦੇ ਵਿੱਚ ਵੱਡੀ ਵਜ਼ਾਰਤ, ਕਦੇ ਖਜ਼ਾਨਾ ਮੰਤਰੀ ਦੇ ਕਿਤੇ ਹੋਰ ਮਿਨਿਸਟਰ ਦੇ ਖਾਤੇ ਰਿਹਾ। ਉਹਨੇ ਵੀ ਇਲਾਕੇ ਦੇ ਵਿੱਚ ਕਿਸੇ ਵਰਕਰ ਦੀ ਸਾਰ ਨਹੀਂ ਲਈ, ਉਹਨੇ ਆਪਣੇ ਆਪ ਨੂੰ ਉੱਚਾ ਰੱਖਿਆ ਤੇ ਹਮੇਸ਼ਾ ਸਾਂਝ ਬੀਜੇਪੀ ਨਾਲ ਰੱਖੀ ਹੈ।
ਹੂੰ
ਐਵੇਂ ਰਖੜਾ ਪਰਿਵਾਰ ਲਾ ਲਓ ਤੁਸੀਂ ਇਹਨਾਂ ਵਿੱਚ ਬੈਠਾ, ਐਵੇਂ ਬੀਬੀ ਜਗੀਰ ਕੌਰ ਆ, ਜਿਹੜੀ ਕਿ ਇੱਧਰੋਂ ਭੱਜ ਕੇ ਸਾਰੀਆਂ ਮਿਨਿਸਟਰ ਪਦ ਵੀ ਉਹਨੇ ਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਵੀ ਉਹਨੇ ਕੀਤੀ, ਹਰ ਸਾਰੇ ਪਾਸੇ ਉਹ ਆਨੰਦ ਲੈ ਕੇ ਤੇ ਹੁਣ ਉਹ ਜਿਹੜੀ ਬੀਜੇਪੀ ਦੇ ਡਿੱਕੇ ਚੜ੍ਹ ਕੇ ਇੱਕ ਧੜਾ ਬੀਜੇਪੀ ਨੇ ਬਣਾਇਆ।
ਹੂੰ ਹੂੰ
ਸੋ ਉਸ ਧੜੇ ਨੇ ਕੀ ਕੀਤਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਦੀ ਪ੍ਰਧਾਨਗੀ ਤੇ ਸਵਾਲ ਖੜੇ ਕਰਤੇ ਆ, ਜਾਂ ਉਹਨਾਂ ਨੇ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਿਲਕੁਲ ਫੇਲ ਹੋ ਗਏ, ਨਾਕਾਮ ਹੋ ਗਏ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇਹ ਸਾਰੇ ਬੀਜੇਪੀ ਨਾਲ ਜੁੜੇ ਹੋਏ ਨੇ, ਇਹਨਾਂ ਨੇ ਬੀਜੇਪੀ ਦੀ ਚਾਲ ਹੈ।
ਹੂੰ ਹੂੰ
ਕਿਉਂਕਿ ਅੱਜ ਬੀਜੇਪੀ ਦਾ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਇਹ ਬਿਆਨ ਦੇ ਰਿਹਾ ਹੈ ਕਿ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਕੋਲੋਂ ਪ੍ਰਧਾਨਗੀ ਨਹੀਂ ਚੱਲਦੀ ਤਾਂ ਉਹ ਜੇਪੀ ਨੱਡਾ ਜੀ ਨਾਲ ਜਾਂ ਮੋਦੀ ਜੀ ਨਾਲ ਗੱਲ ਕਰ ਲੈਣ, ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਵਿਖਾ ਦਿਆਂਗੇ। ਉਹਦਾ ਕਹਿਣ ਦਾ ਮਤਲਬ ਇਹੀ ਹੈ ਵੀ ਇਹ ਜਿਹੜਾ ਧੜਾ ਅਸੀਂ ਖੜਾ ਕੀਤਾ। ਸੋ ਇਹ ਸੱਚ ਜਿਹੜਾ ਸਾਰੇ ਲੋਕਾਂ ਦੇ ਸਾਹਮਣੇ ਆ ਚੁੱਕਾ। ਜਿਵੇਂ ਹੁਣ ਚੰਦੂ ਮਾਜਰਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਇਸ ਗੱਲੋਂ ਨਾਰਾਜ਼ ਸਨ ਕਿ ਉਹ ਚਾਹੁੰਦੇ ਸੀ, ਕੋਰ ਕਮੇਟੀ ਦੀ ਮੀਟਿੰਗਾਂ 'ਚ ਰੌਲਾ ਪਾਉਂਦੇ ਰਹੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀਆਂ ਚੋਣਾਂ ਨੇ ਉਹ ਬੀਜੇਪੀ ਨਾਲ ਗੱਠਜੋੜ ਕਰਕੇ ਲੜੀਆਂ ਜਾਣ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਆਖਿਆ, ਚੰਦੂ ਮਾਜਰਾ ਸਾਹਿਬ, ਇਹ ਬਿਲਕੁਲ ਨਹੀਂ ਹੋ ਸਕਦਾ, ਬੀਜੇਪੀ ਨੇ ਸਾਡੀ ਪਿੱਠ ਤੇ ਛੁਰਾ ਮਾਰਿਆ, ਸਾਡੇ ਬੰਦੀ ਸਿੰਘਾਂ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਉਹਨਾਂ ਨੇ ਉਹਨਾਂ ਨੂੰ ਰਿਹਾ ਨਹੀਂ ਕੀਤਾ, ਸਾਡੇ ਕਿਸਾਨੀ ਮੁੱਦੇ ਜਿਹੜੇ ਆ ਉਵੇਂ ਦੇ ਉਵੇਂ ਰੱਖੀ ਬੈਠੀ ਹੈ, ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸਿੱਧਾ ਦਖਲਅੰਦਾਜ਼ੀ ਕਰਨ ਲੱਗ ਪਈ ਹੈ, ਇਸ ਕਰਕੇ ਅਸੀਂ ਬੀਜੇਪੀ ਦੇ ਨਾਲ ਜਰਾ ਜਿੰਨਾ ਵੀ ਗੱਠਜੋੜ ਨਹੀਂ ਕਰਾਂਗੇ। ਚੰਦੂ ਮਾਜਰਾ ਸਾਹਿਬ ਉਸ ਗੱਲ ਤੋਂ ਨਾਰਾਜ਼ ਸਨ। ਇਹ ਮਤਲਬ ਪੂਰੀ ਜਿਹੜੀ ਪ੍ਰੀ ਪਲੈਨਿੰਗ ਹੈ, ਉਹਦੇ ਹਿਸਾਬ ਨਾਲ ਇਹ ਏਜੰਡਾ ਜਿਹੜਾ ਤਿਆਰ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਲਈ ਇਹ ਤਿਆਰ ਕੀਤਾ ਗਿਆ ਸਾਰਾ ਕੁਝ।
ਇੱਕ ਜਿਹੜਾ ਨਵਾਂ ਧੜਾ ਬਣ ਰਿਹਾ, ਇਹ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਣ। ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ ਇਸ ਦੇ ਵਿੱਚ?
ਕਿਹੜੀ ਗੱਲ ਤੋਂ ਦੇਣ? ਕਿਹੜੀ ਗੱਲੋਂ ਦੇਣ, ਇਹ ਦੱਸਣ ਨਾ, ਕਿਹੜੀ ਗੱਲੋਂ ਅਸਤੀਫਾ ਦੇਣ?
ਜੀ।
ਤੁਸੀਂ ਲੋਕਾਂ 'ਚ ਗਏ ਹੋ, ਤੁਹਾਨੂੰ ਕਦੀ ਲੋਕਾਂ ਨੇ ਇਹ ਗੱਲ ਕਹੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲੈ ਕੇ ਆਓ, ਤੁਹਾਨੂੰ ਤਾਂ ਵੋਟ ਪਾਵਾਂਗੇ?
ਹੂੰ
ਤੁਸੀਂ ਕਦੇ ਆ ਕੇ ਪਾਰਟੀ ਦੀ ਗੱਲ ਰੱਖੀ ਹੈ? ਅੱਜ ਤੁਸੀਂ ਆਪਦੀਆਂ ਕਰਤੂਤਾਂ ਤੋਂ ਵੀ ਹਾਰੇ ਹੋ। ਤੁਸੀਂ ਲੋਕਾਂ ਨੇ ਮਿਨਿਸਟਰ ਦੀ ਪਦ ਲਏ, ਤੁਸੀਂ ਮੈਂਬਰ ਪਾਰਲੀਮੈਂਟ ਬਣੇ, ਤੁਸੀਂ ਕੇਂਦਰੀ ਵਜ਼ੀਰ ਬਣੇ, ਤੁਸੀਂ ਥੱਲੇ ਐਮਐਲਏ ਆਪਦੇ ਪਰਿਵਾਰ ਨੂੰ ਬਣਾਇਆ, ਚੇਅਰਮੈਨ ਬਣਾਇਆ। ਹੁਣ ਤੁਸੀਂ ਲੋਕਾਂ ਨੂੰ ਤਾਂ ਸਾਂਭ ਨਹੀਂ ਸਕੇ। ਸਵਾਲ ਤਦ ਸੀ ਕਿ ਤੁਸੀਂ ਆਪਦੇ ਹਲਕੇ ਜਿੱਤ ਕੇ ਆਉਂਦੇ ਤੇ ਫੇਰ ਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਦੇ।
ਹੂੰ
ਸੁਖਬੀਰ ਸਿੰਘ ਬਾਦਲ ਹੋਣਾਂ ਨਿੱਜੀ ਹਲਕਾ ਸੀ ਬਠਿੰਡਾ, ਜਿੱਤ ਲਿਆ ਆਪਦਾ। ਤੁਸੀਂ ਆਪਦੇ ਵਿਧਾਨ ਸਭਾ ਹਲਕੇ ਨੂੰ ਜਿੱਤ ਕੇ ਜਿੱਤੇ, ਤੁਹਾਡੇ ਮੁੰਡੇ ਇਲੈਕਸ਼ਨ ਲੜਦੇ ਰਹੇ ਆ, ਤੁਹਾਡੇ ਮੁੰਡੇ ਐਮਐਲਏ ਬਣੇ ਆ, ਤੁਸੀਂ ਉੱਥੋਂ ਵੀ ਜ਼ਮਾਨਤਾਂ ਆਪਦੀਆਂ ਜ਼ਬਤ ਕਰਵਾ ਲਈਆਂ ਤੇ ਸਿੱਧਾ ਇਸ਼ਾਰਾ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਲਾਹੁਣ ਦਾ ਕਰਦੇ ਪਏ ਹੋ।
ਹੂੰ
ਬਿਲਕੁਲ ਗੈਰ ਵਾਜਬ ਜਿਹੜੀਆਂ ਗੱਲਾਂ ਨੇ, ਇਹ ਸਿਰਫ ਤੋਂ ਸਿਰਫ ਇੱਕ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਜੋ ਬੀਜੇਪੀ ਦਾ ਸ਼ੜਯੰਤਰ ਹੈ ਉਹ ਇੱਥੇ ਚਲਾਇਆ ਜਾ ਰਿਹਾ।
ਇੱਕ ਐਮਪੀ ਚ ਇਲੈਕਸ਼ਨ ਹੋ ਕੇ ਹਟਿਆ, ਇਹਦੇ ਚ ਪਾਰਟੀ ਦੇ ਹਾਰ ਦਾ ਕਾਰਨ ਕੀ ਰਿਹਾ ਹੋਵੇ?
ਹਾਰ ਦਾ ਕਾਰਨ ਵੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਲੋਕ ਨੇ, ਇਹ ਲੋਕ ਨੇ ਕਿਉਂਕਿ ਇਹ ਸਿੱਧੇ ਤੌਰ ਤੇ ਜਦੋਂ ਅਕਾਲੀ ਦਲ 'ਚ ਰਹਿੰਦੇ ਆ ਬੀਜੇਪੀ ਨੂੰ ਮਿਲਣ ਜਾਂਦੇ ਰਹੇ, ਉਹ ਲੋਕਾਂ ਸਾਹਮਣੇ ਫੋਟੋਆਂ ਜਨਤਕ ਹੁੰਦੇ ਰਹੀਆਂ, ਲੋਕਾਂ ਸਾਹਮਣੇ ਖਬਰਾਂ ਹੁੰਦੀਆਂ ਰਹੀਆਂ।
ਹੂੰ
ਲੋਕਾਂ ਨੂੰ ਇਹ ਸੀ ਕਿ ਇਹ ਜੇ ਜਿੱਤ ਗਏ ਇਹਨਾਂ ਨੇ ਮੋਦੀ ਦਾ ਸਾਥ ਦੇਣਾ। ਪੰਜਾਬ 'ਚ ਮੋਦੀ ਦੇ ਖਿਲਾਫ ਲਹਿਰ ਚੱਲਦੀ ਸੀ।
ਬਿਲਕੁਲ।
ਹਾਂਜੀ, ਇਸ ਕਰਕੇ ਲੋਕਾਂ ਨੇ ਜਿਹੜੀ ਉਹ ਸਾਨੂੰ ਵੋਟ ਨਹੀਂ ਪਾਈ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਆ ਗਿਆ ਸੀ ਕਿ ਜਿਹੜੇ ਇਹ ਲੀਡਰ ਨੇ, ਜਿਵੇਂ ਚੰਦੂ ਮਾਜਰਾ ਸਾਹਿਬ, ਢੀਂਡਸਾ ਸਾਹਿਬ ਜਾਂ ਜਿਹੜੇ ਆਪਣੇ ਸੁਰਜੀਤ ਸਿੰਘ ਰੱਖੜਾ ਸਾਹਿਬ ਜਾਂ ਬੀਬੀ ਜਗੀਰ ਕੌਰ ਹੋਣੀ ਨੇ, ਵੀ ਇਹ ਸਾਰੇ ਬੀਜੇਪੀ ਨਾਲ ਚੱਲਦੇ ਆ, ਇਸ ਕਰਕੇ ਜਿੱਦਣ ਇਹਨਾਂ ਸੀਟਾਂ ਜਿੱਤ ਗਏ ਤੇ ਇਹ ਸਿੱਧਾ ਮੋਦੀ ਦੀ ਜਾ ਕੇ ਝੋਲੀ 'ਚ ਪੈ ਜਾਣਗੇ।
ਹੂੰ
ਉਹਦਾ ਵੱਡਾ ਕਾਰਨ ਉਹ ਬਣਿਆ। ਵਿਧਾਨ ਸਭਾ ਚੋਣਾਂ ਤੱਕ ਸ਼੍ਰੋਮਣੀ ਅਕਾਲੀ ਦਲ ਸਿਖਰ ਤੇ ਹੋਵੇਗਾ ਔਰ ਸਭ ਤੋਂ ਵੱਡੀ ਜਿੱਤ ਪ੍ਰਾਪਤ ਜਿਹੜੀ ਪੰਜਾਬ 'ਚ ਉਹ ਸ਼੍ਰੋਮਣੀ ਅਕਾਲੀ ਦਲ ਕਰੇਗਾ। ਇਹਨਾਂ ਬੰਦਿਆਂ ਨੂੰ ਆਪਦੀ ਸਵੈ ਪੜਚੋਲ ਕਰਨੀ ਚਾਹੀਦੀ ਹੈ। ਸਭ ਤੋਂ ਵੱਡਾ ਪਾਰਟੀ ਦਾ ਨੁਕਸਾਨ ਜੇ ਕੀਤਾ ਇਹਨਾਂ ਲੋਕਾਂ ਨੇ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਗੁਨਾਹਗਾਰ ਨਹੀਂ। ਉਹ ਜਿੱਥੇ ਖੜਾ ਉਹ ਦਮ ਨਾਲ ਖੜਾ, ਉਹਨੇ ਜਿੰਨੀ ਮਿਹਨਤ ਕੀਤੀ ਪੂਰੇ ਪੰਜਾਬ ਨੇ ਵੇਖਿਆ, ਪੂਰੀ ਦੁਨੀਆ ਨੇ ਵੇਖਿਆ। ਜੇਕਰ ਇਹ ਲੋਕ ਉਨੀ ਮਿਹਨਤ ਕਰਦੇ ਤੇ ਅੱਜ ਸਿਖਰ ਕੁਝ ਹੋਰ ਹੋਣਾ ਸੀ। ਇਹਨਾਂ ਨੇ ਗੱਦਾਰੀ ਕਰਕੇ ਆਪ ਵੀ ਹਾਰੇ ਆ ਤੇ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਹਰਾਇਆ। ਇਹ ਸੱਚ ਜਿਹੜਾ ਲੋਕਾਂ ਸਾਹਮਣੇ ਆ ਚੁੱਕਾ। ਇਹ ਬੀਜੇਪੀ ਦੀ ਚਾਲ ਹੈ, ਕਿਉਂਕਿ ਅੱਜ ਬੀਜੇਪੀ ਦਾ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਇਹ ਬਿਆਨ ਦੇ ਰਿਹਾ ਹੈ ਕਿ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਕੋਲੋਂ ਪ੍ਰਧਾਨਗੀ ਨਹੀਂ ਚੱਲਦੀ ਤਾਂ ਉਹ ਜੇਪੀ ਨੱਡਾ ਜੀ ਨਾਲ ਜਾਂ ਮੋਦੀ ਜੀ ਨਾਲ ਗੱਲ ਕਰ ਲੈਣ, ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਵਿਖਾ ਦਿਆਂਗੇ। ਉਹਦਾ ਕਹਿਣ ਦਾ ਮਤਲਬ ਇਹੀ ਹੈ ਵੀ ਇਹ ਜਿਹੜਾ ਧੜਾ ਅਸੀਂ ਖੜਾ ਕੀਤਾ, ਸੋ ਇਹ ਸੱਚ ਜਿਹੜਾ ਸਾਰੇ ਲੋਕਾਂ ਦੇ ਸਾਹਮਣੇ ਆ ਚੁੱਕਾ। ਜਿਵੇਂ ਹੁਣ ਚੰਦੂ ਮਾਜਰਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਇਸ ਗੱਲੋਂ ਨਾਰਾਜ਼ ਸਨ ਕਿ ਉਹ ਚਾਹੁੰਦੇ ਸੀ ਕੋਰ ਕਮੇਟੀ ਦੀ ਮੀਟਿੰਗਾਂ 'ਚ ਰੌਲਾ ਪਾਉਂਦੇ ਰਹੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀਆਂ ਚੋਣਾਂ ਨੇ ਉਹ ਬੀਜੇਪੀ ਨਾਲ ਗੱਠਜੋੜ ਕਰਕੇ ਲੜੀਆਂ ਜਾਣ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਆਖਿਆ, ਚੰਦੂ ਮਾਜਰਾ ਸਾਹਿਬ, ਇਹ ਬਿਲਕੁਲ ਨਹੀਂ ਹੋ ਸਕਦਾ, ਬੀਜੇਪੀ ਨੇ ਸਾਡੀ ਪਿੱਠ ਤੇ ਛੁਰਾ ਮਾਰਿਆ, ਸਾਡੇ ਬੰਦੀ ਸਿੰਘਾਂ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਉਹਨਾਂ ਨੇ ਉਹਨਾਂ ਨੂੰ ਰਿਹਾ ਨਹੀਂ ਕੀਤਾ, ਸਾਡੇ ਕਿਸਾਨੀ ਮੁੱਦੇ ਜਿਹੜੇ ਆ ਉਵੇਂ ਦੇ ਉਵੇਂ ਰੱਖੀ ਬੈਠੀ ਹੈ, ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਸਿੱਧਾ ਦਖਲਅੰਦਾਜ਼ੀ ਕਰਨ ਲੱਗ ਪਈ ਹੈ, ਇਸ ਕਰਕੇ ਅਸੀਂ ਬੀਜੇਪੀ ਦੇ ਨਾਲ ਜਰਾ ਜਿੰਨਾ ਵੀ ਗੱਠਜੋੜ ਨਹੀਂ ਕਰਾਂਗੇ। ਚੰਦੂ ਮਾਜਰਾ ਸਾਹਿਬ ਉਸ ਗੱਲ ਤੋਂ ਨਾਰਾਜ਼ ਸਨ। ਇਹ ਮਤਲਬ ਪੂਰੀ ਜਿਹੜੀ ਪ੍ਰੀ ਪਲੈਨਿੰਗ ਹੈ ਉਹਦੇ ਹਿਸਾਬ ਨਾਲ ਇਹ ਏਜੰਡਾ ਜਿਹੜਾ ਤਿਆਰ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਲਈ ਇਹ ਤਿਆਰ ਕੀਤਾ ਗਿਆ ਸਾਰਾ ਕੁਝ।
ਇੱਕ ਜਿਹੜਾ ਨਵਾਂ ਧੜਾ ਬਣ ਰਿਹਾ, ਇਹ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਣ। ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ ਇਸ
ਕਿਹੜੀ ਗੱਲ ਤੋਂ ਦੇਣ? ਕਿਹੜੀ ਗੱਲੋਂ ਦੇਣ? ਇਹ ਦੱਸਣ ਨਾ, ਕਿਹੜੀ ਗੱਲੋਂ ਅਸਤੀਫਾ ਦੇਣ?
ਜੀ।
ਤੁਸੀਂ ਲੋਕਾਂ 'ਚ ਗਏ ਹੋ, ਤੁਹਾਨੂੰ ਕਦੀ ਲੋਕਾਂ ਨੇ ਇਹ ਗੱਲ ਕਹੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲੈ ਕੇ ਆਓ, ਤੁਹਾਨੂੰ ਤਾਂ ਵੋਟ ਪਾਵਾਂਗੇ?
ਹੂੰ।
ਤੁਸੀਂ ਕਦੇ ਆ ਕੇ ਪਾਰਟੀ ਦੀ ਗੱਲ ਰੱਖੀ ਹੈ? ਅੱਜ ਤੁਸੀਂ ਆਪਦੀਆਂ ਕਰਤੂਤਾਂ ਤੋਂ ਵੀ ਆ ਰਹੇ ਹੋ। ਤੁਸੀਂ ਲੋਕ।